ਇੰਨਾ ਜੱਜ ਨੇ ਜੀ ਕੁਛ ਲਿਖਤ ਹੈ, ਜ਼ਮਾਨਤ ਨਹੀਂ ਹੋ ਰਹੀ। ਤਾਂ ਮਹਾਂਪੁਰਸ਼ ਕਹਿੰਦੇ ਅੱਛਾ, ਹੱਸ ਪਏ, ਬਜ਼ੁਰਗ ਸੀ, ਕਹਿੰਦੇ ਸੁਣ ਲਾ ਬਈ ਸੇਵਾਦਾਰ ਨੂੰ, ਕਹਿੰਦੇ ਸੁਣ ਲਓ ਬਈ ਪਰਮਜੀਤ ਸੁਣ ਲਓ, ਕਹਿੰਦੇ ਭਾਈ ਝੂਠਿਆਂ ਦੀ ਜ਼ਮਾਨਤ ਤਾਂ ਇੱਥੇ ਵੀ ਨਹੀਂ ਚੱਲਦੀ, ਉੱਥੇ ਕਿਵੇਂ ਚੱਲੇਗੀ? ਝੂਠੇ ਬੰਦਿਆਂ ਦੀ ਜ਼ਮਾਨਤ, ਕਹਿੰਦੇ ਭਾਈ ਝੂਠਿਆਂ ਦੀ jamni ਤਾਂ ਇੱਥੇ ਵੀ ਨਹੀਂ ਚੱਲਦੀ, ਉੱਥੇ ਕਿਵੇਂ ਚੱਲੇਗੀ? ਭਾਵ ਜੇ ਕੋਈ ਬੰਦਾ ਝੂਠੀ ਜ਼ਮਾਨਤ ਦਿੰਦਾ, ਉਹਦੀ ਜ਼ਮਾਨਤ ਨਾਲ ਤਾਂ ਦੁਨੀਆ ਦੀ ਅਦਾਲਤ ਚੋਂ ਬੰਦਾ ਨਹੀਂ ਛੁੱਟਦਾ, ਰੱਬ ਦੀ ਦਰਗਾਹ ਚੋਂ ਕਿਵੇਂ ਛੁੱਟ ਸਕਦਾ? ਇਹਦਾ ਮਤਲਬ ਉੱਥੇ ਵੀ ਕਿਸੇ ਸੱਚੇ ਦੀ ਜ਼ਮਾਨਤ ਚਾਹੀਦੀ ਹੈ, ਉੱਥੇ ਵੀ ਕਿਸੇ ਭਗਤੀ ਵਾਲੇ ਦੀ ਜ਼ਮਾਨਤ ਚੱਲਦੀ ਹੈ, ਆਮ ਬੰਦੇ ਦੀ ਨਹੀਂ। ਤੇ ਜਦੋਂ ਸਾਧ ਸੰਗਤ ਮਹਾਂਪੁਰਸ਼ ਏਦਾਂ ਗੱਲ ਕਰਕੇ ਹੱਸ ਪਏ, ਕਹਿੰਦੇ ਲਓ ਬਈ ਦੇਖ ਲਓ, ਉੱਥੇ ਕਿਵੇਂ ਜ਼ਮਾਨਤ ਚੱਲੇਗੀ, ਇੱਥੇ ਵੀ ਝੂਠਿਆਂ ਦੀ ਨਹੀਂ ਚੱਲਦੀ, ਉੱਥੇ ਕਿਵੇਂ ਚੱਲ ਸਕਦੀ ਹੈ? ਕਹਿੰਦੇ ਹਾਂ ਮਹਾਰਾਜ ਇਹ ਤਾਂ।